ਤਾਂ ਇਸੇ ਚੀਜ਼ ਦਾ ਵੀ ਕੀ ਸ਼ਹਾਦਤ ਦੀ ਉਡੀਕ ਕਰ ਰਹੇ ਨੇ ਸਰਕਾਰਾਂ, ਕੋਈ ਗੱਲ ਹੀ ਨਹੀਂ ਕਰ ਰਿਹਾ। ਕੋਈ ਇੱਕੀ ਦਿਨ ਹੋ ਗਏ, ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਇੱਕ ਕਿਸਾਨ ਆਪਦਾ ਸਾਰਾ ਕੁਝ ਵਾਰਨ ਵਾਸਤੇ ਬੈਠਾ, ਮੌਤ ਨਾਲ ਮੱਥਾ ਲਾਈ ਬੈਠਾ, ਉਹਦੀ ਗੱਲ ਤਾਂ ਸੁਣ ਲਈਏ। ਤੇ ਕੋਈ ਗੱਲ ਐ ਨਹੀਂ ਹੈਗੀ ਵੀ ਇਹ ਕੋਈ ਬੰਦਾ ਆਪਦੇ ਵਾਸਤੇ ਕੁਝ ਮੰਗ ਰਿਹਾ, ਇਹ ਹਿੰਦੁਸਤਾਨ ਦੇ ਹਰੇਕ ਕਿਸਾਨ ਵਾਸਤੇ ਧਰਨਾ ਦੇ ਰਿਹਾ।
ਅਸੀਂ ਖੜੇ ਹਾਂ ਖਨੌਰੀ ਮੋਰਚੇ ਤੇ। ਡੱਲੇਵਾਲ ਦੇ ਮਰਨ ਵਰਤ ਨੂੰ ਇੱਕੀ ਦਿਨ ਹੋ ਚੁੱਕੇ ਹਨ ਤੇ ਲਗਾਤਾਰ ਜਿਹੜਾ ਮਰਨ ਵਰਤ ਜਾਰੀ ਹੈ। ਸਾਡੇ ਨਾਲ ਖੜੇ ਹਨ ਸਾਬਕਾ ਵਿਧਾਇਕ ਗੋਲਡੀ ਜੀ, ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਗੋਲਡੀ ਜੀ, ਅੱਜ ਇੱਕੀਵਾਂ ਦਿਨ ਹੋ ਚੁੱਕਿਆ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ, ਤਾਂ ਸਿਹਤ ਆ ਜਿਹੜੀ ਬਹੁਤ ਨਾਜ਼ੁਕ ਆ। ਕੀ ਲੱਗਦਾ ਤੁਹਾਨੂੰ, ਸਰਕਾਰ ਦੀ ਸਿਰ ਤੇ ਜਿਹੜਾ ਕੋਈ ਹਜੇ ਤੱਕ ਅਸਰ ਹੋਇਆ ਕਿ ਨਹੀਂ ਹੋਇਆ?
ਮੈਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ ਤੇ ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋਈ ਆ, ਤੇ ਬਹੁਤ ਹੀ ਵਾਕਈ ਜਿਵੇਂ ਤੁਸੀਂ ਨੇ ਕਿਹਾ ਕਿ ਬਹੁਤ ਕ੍ਰਿਟੀਕਲ ਸਟੇਜ ਦੇ ਵਿੱਚ ਨੇ ਡੱਲੇਵਾਲ ਸਾਹਿਬ, ਤੇ ਅੱਜ ਇੱਕੀ ਦਿਨ ਹੋ ਗਏ। ਦੁੱਖ ਤਾਂ ਇਸੇ ਚੀਜ਼ ਦਾ ਵੀ ਕੀ ਸ਼ਹਾਦਤ ਦੀ ਉਡੀਕ ਕਰ ਰਹੇ ਨੇ ਸਰਕਾਰਾਂ, ਕੋਈ ਗੱਲ ਹੀ ਨਹੀਂ ਕਰ ਰਿਹਾ। ਕੋਈ ਇੱਕੀ ਦਿਨ ਹੋ ਗਏ, ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਇੱਕ ਕਿਸਾਨ ਆਪਦਾ ਸਾਰਾ ਕੁਝ ਵਾਰਨ ਵਾਸਤੇ ਬੈਠਾ, ਮੌਤ ਨਾਲ ਮੱਥਾ ਲਾਈ ਬੈਠਾ, ਉਹਦੀ ਗੱਲ ਤਾਂ ਸੁਣ ਲਈਏ। ਤੇ ਕੋਈ ਗੱਲ ਐ ਨਹੀਂ ਹੈਗੀ ਵੀ ਇਹ ਕੋਈ ਬੰਦਾ ਆਪਦੇ ਵਾਸਤੇ ਕੁਝ ਮੰਗ ਰਿਹਾ, ਇਹ ਹਿੰਦੁਸਤਾਨ ਦੇ ਹਰੇਕ ਕਿਸਾਨ ਵਾਸਤੇ ਧਰਨਾ ਦੇ ਰਿਹਾ। ਇਕੱਲੇ ਪੰਜਾਬ ਵਾਸਤੇ ਨਹੀਂ, ਇਕੱਲੇ ਹਰਿਆਣੇ ਵਾਸਤੇ ਨਹੀਂ, ਇਕੱਲੀ ਯੂਪੀ ਵਾਸਤੇ ਨਹੀਂ, ਹਰ ਇੱਕ ਬੰਦੇ ਲਈ ਜਿਹੜਾ ਵੀ ਖੇਤੀਬਾੜੀ ਦੇ ਨਾਲ ਧੰਦੇ ਨਾਲ ਜੁੜਿਆ ਹੋਇਆ, ਚਾਹੇ ਉਹ ਕਿਸੇ ਵੀ ਸੂਬੇ ਦਾ ਬੰਦਾ, ਉਹਦੇ ਲਈ ਧਰਨਾ ਦੇ ਰਹੇ ਨੇ। ਸੋ ਮੈਨੂੰ ਲੱਗਦਾ ਕਿ ਜਦੋਂ ਵੀ ਲੋੜ ਪਈ ਆ ਚਾਹੇ ਹਿੰਦੁਸਤਾਨ ਨੂੰ, ਤਾਂ ਮੈਨੂੰ ਲੱਗਦਾ ਅੰਨ ਦੇ ਭੰਡਾਰ ਨੇ ਜਿਹੜੇ ਉਹ ਪੰਜਾਬ ਨੇ ਹੀ ਉਗਾ ਕੇ ਲੋਕਾਂ ਦਾ ਜਿਹੜਾ ਢਿੱਡ ਭਰਿਆ। ਤੇ ਅੱਜ ਜਦੋਂ ਉਸੇ ਕਿਸਾਨ ਨੂੰ ਜ਼ਰੂਰਤ ਆ, ਉਹ ਆਪਦਾ ਹੱਕ ਮੰਗ ਰਿਹਾ ਵੀ ਸਾਡਾ ਭਾਈ ਜਿੰਨਾ ਖਰਚਾ ਹੁੰਦਾ ਸਾਡਾ ਤਾਂ ਬਰਾਬਰ ਵੀ ਨਹੀਂ ਪਹੁੰਚਦਾ ਕੰਮ, ਤੇ ਜੇ ਤੁਸੀਂ ਸਾਡੀ ਫਸਲ ਦਾ ਮੁੱਲ ਸਹੀ ਕਰੋਗੇ ਤਾਂ ਅਸੀਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਕਰ ਸਕਦੇ ਹਾਂ।
ਜੀ।
ਤੇ ਜਿਹੜੇ ਅੱਜ ਤੋਂ ਢਾਈ ਸਾਲ ਪਹਿਲਾਂ ਜਿਹੜੇ ਤਿੰਨ ਕਾਨੂੰਨਾਂ ਦੇ ਪਿੱਛੇ ਐਡਾ ਮੋਰਚਾ ਲੱਗਿਆ ਸੀ, ਸਾਢੇ ਸੱਤ ਸੌ ਬੰਦੇ ਨੇ ਸ਼ਹਾਦਤ ਦਿੱਤੀ ਸੀ, ਉਹ ਉਸੇ ਕੜੀ ਨੂੰ ਇਹ ਅੱਜ ਉਰੇ ਡੱਲੇਵਾਲ ਸਾਹਿਬ ਉਹੀ ਤਾਂ ਮੰਗ ਰਹੇ ਨੇ। ਲੋਕਾਂ ਨੂੰ ਗੁੰਮਰਾਹ ਕਰਿਆ ਜਾ ਰਿਹਾ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਕਿਸ ਚੀਜ਼ ਵਾਸਤੇ ਇੱਥੇ ਬੈਠੇ ਨੇ। ਸੋ ਜਿਹੜੀ ਉਹੀ ਐਮ ਐਸ ਪੀ ਤੇ ਹਜੇ ਗਰੰਟੀ ਤੇ ਹੀ ਗੱਲ ਖੜੀ ਆ, ਗਾਹਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਸੋ ਸਰਕਾਰ ਨੂੰ ਬਿਲਕੁਲ ਵੀ ਇਹਦੇ ਤੇ ਮੈਨੂੰ ਲੱਗਦਾ ਉਹ ਐਂ ਤਾਂ ਦੇਖ ਰਹੇ ਨੇ ਆਲੇ ਦੁਆਲੇ ਉਰੇ ਗੇੜੇ ਜੇ ਤੇ ਕੱਢ ਰਹੇ ਨੇ, ਪਰ ਕੋਈ ਐ ਨਹੀਂ ਵੀ ਕੋਈ ਵੱਡਾ ਬੰਦਾ ਆ ਕੇ ਕਵੇ ਵੀ ਇੱਕ ਬੰਦੇ ਦੀ ਯਾਰ ਜਾਨ ਇੱਕ ਕੀ ਕੋਈ ਜ਼ਰੂਰੀ ਆ ਵੀ
ਨਹੀਂ ਗੋਲਡੀ ਜੀ, ਜਦੋਂ ਉਸ ਕੰਡੀਸ਼ਨ ਦੇ ਵਿੱਚ ਡੱਲੇਵਾਲ ਸਾਹਿਬ ਪਹੁੰਚ ਚੁੱਕੇ ਆ, ਜਦੋਂ ਡਾਕਟਰਾਂ ਨੇ ਕਹਿਤਾ ਵੀ ਕਿਸੇ ਵੀ ਟਾਈਮ ਇਹਨਾਂ ਨੂੰ ਸਾਇਲੈਂਟ ਅਟੈਕ ਹੋ ਸਕਦਾ, ਇਹਦੇ ਅੰਗ ਕੰਮ ਛੱਡ ਸਕਦੇ ਆ, ਤਾਂ ਉਸ ਸਮੇਂ ਸੁਪਰੀਮ ਕੋਰਟ ਦਾ ਜਿਹੜਾ ਦਖਲ ਹੈ ਉਹ ਆਇਆ ਬਈ ਤੁਹਾਡੀ ਜਾਨ ਆ ਜਿਹੜੀ ਬਹੁਤ ਕੀਮਤੀ ਆ, ਤੁਹਾਨੂੰ ਮਰਨ ਵਰਤ ਛੱਡ ਦੇਣਾ ਚਾਹੀਦਾ।
ਕੁਝ ਵੀ ਹੋ ਸਕਦਾ। ਬਿਲਕੁਲ ਜੀ, ਹੂੰ ਜੀ, ਉਹ ਬਹੁਤ ਕੀਮਤੀ ਆ ਜੀ।
ਤਾਂ ਉਸ ਤੋਂ ਬਾਅਦ ਦੇ ਵਿੱਚ ਕੱਲ੍ਹ ਡੀ ਜੀ ਪੀ ਤੇ ਕੇਂਦਰੀ ਜਿਹੜੇ ਅਧਿਕਾਰੀ ਆਏ ਆ ਇੱਥੇ, ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਜਾਣ ਵਾਲੀ ਗੱਲ ਲੱਗਦੀ ਸੀ।
ਹੂੰ ਬਿਲਕੁਲ, ਕਿਉਂਕਿ ਕੋਈ ਦੇਖੋ ਜੇ ਉਹ ਕੱਲ੍ਹ ਆਏ ਸੀ ਤਾਂ ਹੁਣ ਤੱਕ ਕੱਲ੍ਹ ਤੇ ਅੱਜ ਚ ਮੈਨੂੰ ਲੱਗਦਾ ਚੌਵੀ ਘੰਟਿਆਂ ਦਾ ਫਾਸਲਾ ਹੋ ਗਿਆ।
ਜੀ।
ਇੱਥੇ ਤਾਂ ਪੰਦਰਾਂ ਮਿੰਟਾਂ ਦਾ ਨਹੀਂ ਪਤਾ ਜਿਹੜੇ ਹਿਸਾਬ ਨਾਲ ਹਾਲਾਤ ਨੇ। ਸੋ ਜਿੰਨਾ ਜਲਦੀ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਸਰਕਾਰਾਂ ਅੱਗੇ ਵੀ ਆਪਣਾ ਇੰਨਾ ਤਕੜਾ ਲੀਡਰ, ਆਪਾਂ ਇਹਦੀ ਜਾਨ ਬਹੁਤ ਕੀਮਤੀ ਆ, ਆਪਾਂ ਇਹਦੀ ਆ ਕੇ ਗੱਲ ਸੁਣੀਏ, ਸਾਰੀਆਂ ਜਥੇਬੰਦੀਆਂ ਨਾਲ ਬੈਠ ਕੇ ਜੋ ਵੀ ਇਹਦੇ ਤੇ ਵਿਚਾਰ ਚਰਚਾ ਹੋਵੇ ਤਾਂ ਕਿ ਸਾਰਿਆਂ ਨੂੰ ਜਿਹੜਾ ਵਧੀਆ ਤਰੀਕੇ ਨਾਲ ਮਾਨ ਸਤਿਕਾਰ, ਇੱਥੋਂ ਖੁਸ਼ੀ-ਖੁਸ਼ੀ ਕਿਸਾਨ ਆਪਦੇ ਘਰੇ ਜਾਣ।
ਤੁਸੀਂ ਇੱਕ ਗੱਲ ਸਮਝਦੇ ਹੋ, ਜਿਹੜੇ ਸਵਾਮੀਨਾਥਨ ਕਮਿਸ਼ਨ ਦੀ ਗੱਲ ਚੱਲ ਰਹੀ ਹੈ, ਉਹ ਸਵਾਮੀ ਸਵਾਮੀਨਾਥਨ ਕਮਿਸ਼ਨ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਜਿਹੜਾ ਬਿਠਾਇਆ ਗਿਆ ਸੀਗਾ ਤੇ ਰਿਪੋਰਟ ਵੀ ਜਿਹੜੀ ਆ ਉਹਨਾਂ ਨੇ ਦਿੱਤੀ ਸੀਗੀ। ਉਹਨੂੰ ਬਾਅਦ ਦੇ ਵਿੱਚ ਉਸ ਸਰਕਾਰ ਨੇ ਵੀ ਕੁਝ ਨਹੀਂ ਕੀਤਾ, ਤਾਂ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ ਦੀ ਵੀ ਜਿਹੜੀ ਆ ਨਾਕਾਮੀ ਸਾਹਮਣੇ ਆ ਰਹੀ ਹੈ।
ਬਿਲਕੁਲ ਤੁਸੀਂ ਇਹੀ ਕਹਿ ਸਕਦੇ ਹੋ, ਜਦੋਂ ਉਹ ਲਾਗੂ ਹੀ ਨਹੀਂ ਹੋਈ। ਸੋ ਮੈਨੂੰ ਲੱਗਦਾ ਕਿ ਅੱਜ ਦਾ ਸਮਾਂ ਜਿਹੜਾ, ਜੇ ਆਪਾਂ ਹੁਣ ਪੁਰਾਣੀਆਂ ਗੱਲਾਂ ਕਰਾਂਗੇ, ਜੋ ਅੱਜ ਦਾ ਮਾਹੌਲ ਬਣਿਆ ਹੋਇਆ, ਜੋ ਅੱਜ ਦੀ ਸਿਚੁਏਸ਼ਨ ਆ, ਮੈਨੂੰ ਲੱਗਦਾ ਇਹ ਕੋਈ ਮਸਲੇ ਦਾ ਹੱਲ ਨਹੀਂ ਵੀ ਆਪਾਂ ਕਹਿ ਦਈਏ ਵੀ ਗੋਲਡੀ ਨੇ ਜੀ ਪਹਿਲਾਂ ਉਹ ਨਹੀਂ ਕਰਿਆ ਸੀ ਤਾਂ ਤਾਂ ਨਹੀਂ ਐ ਕਰ ਰਹੇ ਜੀ। ਗੱਲ ਤਾਂ ਇਹ ਆ ਵੀ ਅੱਜ ਆਪਾਂ ਨੂੰ ਸਿਚੁਏਸ਼ਨ, ਆਪਾਂ ਆਪਦਾ ਲੀਡਰ ਬਚਾਉਣਾ, ਆਪਾਂ ਜਥੇਬੰਦੀਆਂ ਜਿਹੜੀਆਂ ਲੜਾਈ ਲੜ ਰਹੀਆਂ ਨੇ, ਕਿਹਦਾ ਜੀ ਕਰਦਾ ਜੀ? ਤੇ ਪਹਿਲਾਂ ਉੱਥੇ ਦੋ ਸਾਲ ਆ, ਹੁਣ ਅੱਠ ਨੌ ਮਹੀਨਿਆਂ ਤੋਂ ਵਿਚਾਰੇ ਉਰੇ ਘਰ-ਬਾਰ ਛੱਡੀ ਬੈਠੇ ਨੇ ਜੀ ਕਿੰਨੇ ਹੀ ਕਿਸਾਨ। ਤਾਂ ਉਹ ਉਹ ਆਪਦੇ ਲਈ ਥੋੜ੍ਹੀ ਕਰ ਰਹੇ ਨੇ ਜੀ, ਉਹ ਤਾਂ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ, ਸਾਡੀ ਖੇਤੀ ਨੂੰ ਬਚਾਉਣ ਵਾਸਤੇ, ਸਾਡੇ ਭਵਿੱਖ ਵਾਸਤੇ ਇਹ ਜਿਹੜੀ ਗੱਲਾਂ ਕਰ ਰਹੇ ਨੇ।
ਗੋਲਡੀ ਸਾਹਿਬ, ਇੱਕ ਸਵਾਲ ਹੋਰ, ਜਿਹੜਾ ਕਈ ਹੋ ਆਗੂ ਆਏ ਆ, ਦੂਜੀਆਂ ਸਟੇਟਾਂ ਤੋਂ ਵੀ ਆਏ ਆ, ਉਹਨਾਂ ਨੇ ਕੰਡੀਸ਼ਨ ਵੀ ਦੇਖੀ ਹੈ, ਡੱਲੇਵਾਲ ਸਾਹਿਬ ਨੂੰ ਮਿਲੇ ਵੀ ਹੈ, ਤਾਂ ਜਦੋਂ ਅੰਦੋਲਨ ਦੇ ਸਮੇਂ ਦੀ ਗੱਲ ਹੁੰਦੀ ਆ ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਹਜੇ ਤਾਂ ਦਸ ਮਹੀਨੇ ਹੋਏ ਆ, ਪਿਛਲਾ ਅੰਦੋਲਨ ਤੇਰਾਂ ਮਹੀਨੇ ਚੱਲਿਆ ਸੀ। ਪਰ ਜਦੋਂ ਕਿਸਾਨ ਆਗੂਆਂ ਦੇ ਨਾਲ ਗੱਲ ਹੁੰਦੀ ਆ, ਉਹ ਕਹਿੰਦੇ ਵੀ ਇੱਕ ਇੱਕ ਸਕਿੰਟ ਆ ਜਿਹੜਾ ਸਾਡੇ ਵਾਸਤੇ ਕੀਮਤੀ ਹੈ, ਕਿਉਂਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ, ਉਹ ਉਸ ਅੰਦੋਲਨ ਦੇ ਵਿੱਚ ਕੋਈ ਮਰਨ ਵਰਤ ਤੇ ਨਹੀਂ ਸੀ।
ਹੂੰ ਬਿਲਕੁਲ। ਦੇਖੋ, ਮੈਂ ਤਾਂ ਫੇਰ ਉਹੀ ਗੱਲ, ਮੈਂ ਤਾਂ ਹੱਥ ਜੋੜ ਕੇ ਸਾਰੀਆਂ ਜਥੇਬੰਦੀਆਂ ਨੂੰ ਵੀ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ, ਆਪਦੇ ਵਖਰੇਵੇਂ ਛੱਡ ਕੇ ਸਾਰੇ ਜਾਣੇ ਆਪਾਂ ਇੱਥੇ ਜਿਹੜਾ ਇਹ ਇਹ ਮੋਰਚੇ ਨੂੰ ਜਿਹੜਾ ਸਪੋਰਟ ਕਰੀਏ ਤਾਂ ਕਿ ਆਪਾਂ ਆਪਦੇ ਲੀਡਰ ਨੂੰ ਬਚਾਈਏ ਤੇ ਇਹ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾ ਸਕੀਏ, ਇਹੀ ਬੇਨਤੀ ਕਰਦਾ।